ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ R.k vlogs ਵਿੱਚ। ਤੇ ਅੱਜ ਆਪਾਂ ਕੀਤੀ ਸੀ ਜੀ ਸ਼ਾਪਿੰਗ, ਕਿਉਂਕਿ ਦੀਵਾਲੀ ਦਾ ਤਿਉਹਾਰ ਆ ਗਿਆ ਜੀ। ਤੇ ਆਪਾਂ ਹੁਣ ਆਹ ਜਿਹੜਾ ਗਿਫਟ ਆਪਾਂ ਕਿਸੇ ਵੀ ਭੈਣ ਭਰਾ ਨੂੰ ਦੇਣਾ ਵਾ ਜੀ, ਤੇ ਉਸ ਕਰਕੇ ਆਪਾਂ ਲਿਆਂਦਾ ਸੀ ਜੀ। ਤੇ ਇਹਦੇ ਵਿੱਚ ਆਪਾਂ ਲਿਆਂਦੇ ਸੀਗਾ ਜੀ, ਇੱਕ ਆਪਾਂ ਲਿਆਂਦਾ ਸੀ ਜੀ ਆਹ ਵਾਲਾ, ਬੱਚੇ ਨੂੰ ਦੇਣ ਵਾਸਤੇ ਲਿਆਂਦਾ, ਬੱਚਿਆਂ ਵਾਸਤੇ। ਤੇ ਇਹਦੇ ਵਿੱਚ ਆਪਾਂ ਪਵਾ ਲਿਆ ਸੀ ਸਮਾਨ ਜੀ। ਤੇ ਇਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਕਿਹੜਾ ਕਿਹੜਾ ਸਮਾਨ ਪਾਇਆ ਸੀ ਇਹਦੇ ਵਿੱਚ। ਇਹਦੇ ਵਿੱਚ ਆਪਾਂ ਜੀ ਬੱਚਿਆਂ ਵਾਸਤੇ ਪਾਇਆ ਸੀ ਜੀ, ਆਹ ਮੈਂਗੋ ਵਾਲਾ ਪਾਇਆ ਸੀ ਜੀ, ਤੇ ਇੱਕ ਆਪਾਂ ਪਾਇਆ ਸੀ ਜੀ ਆਹ ਬਟਰ ਵਾਲਾ ਚਿਪਸ। ਤੇ ਇਹਦੇ ਵਿੱਚ ਸੀਗਾ ਜੀ ਇੱਕ ਆਹ ਵਾਲਾ ਪੈਕਟ ਗ੍ਰੀਨ ਵਾਲਾ, ਇੱਕ ਆਪਾਂ ਲੇਜ਼ ਪਾਏ ਸੀ ਬਲੂ ਵਾਲੇ। ਤੇ ਇਹਦੇ ਵਿੱਚ ਆਪਾਂ ਪਾਏ ਸੀ ਬੱਚੇ ਵਾਸਤੇ ਫਰੂਟੀ, ਬਿਸਕਿਟ, ਤੇ ਇਹਦੇ ਵਿੱਚ ਪਾਇਆ ਸੀ ਜੀ ਐਪਲ ਜੂਸ, ਤੇ ਇਹਦੇ ਵਿੱਚ ਪਾਏ ਸੀ ਜੀ ਆਪਾਂ ਬਿਸਕੁਟ। ਤੇ ਇਹਦੀ ਆਪਾਂ ਬਣਾਈ ਸੀ ਜੀ ਟੋਕਰੀ ਬੱਚਿਆਂ ਵਾਸਤੇ। ਤੇ ਇੱਕ ਲਿਆ ਸੀ ਜੀ ਆਪਾਂ ਡੱਬਾ, ਇਹ ਲਿਆ ਸੀ ਜੀ ਆਪਾਂ ਮਠਿਆਈ ਵਾਲਾ। ਤੇ ਇੱਕ ਆਪਾਂ ਲਿਆ ਸੀ ਜੀ ਆਹ ਵਾਲਾ ਗਿਫਟ ਲਿਆ ਸੀਗਾ, ਇਹ ਆਪਾਂ ਦੀਵਾਲੀ ਤੇ ਦੇਵਾਂਗੇ ਜੀ। ਇਹ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਆਹ ਵਾਲਾ ਜੀ ਗਿਫਟ ਆਪਾਂ ਦੇਣਾ ਵਾ। ਤੇ ਇਹਦੇ ਵਿੱਚ ਹੈਗੀਆਂ ਜੀ ਛੇ ਕੌਲੀਆਂ ਤੇ ਦੋ ਡੂੰਘੇ, ਇਹ ਹੈਗੀ ਕੱਚ ਦੀ। ਤੇ ਇੱਧਰ ਆਪਣੇ ਛੇ ਹੈਗੇ ਆ ਜੀ ਕੱਪ ਚਾਹ ਪੀਣ ਵਾਲੇ। ਤੇ ਇਹ ਜਿਹੜਾ ਗਿਫਟ ਆ, ਇਹ ਆਪਾਂ ਨਾ ਦੇਵਾਂਗੇ ਦੀਵਾਲੀ ਤੇ, ਕਿਉਂਕਿ ਦੀਵਾਲੀ ਜਿਹੜੀ ਆ ਉਹ 20-21 ਤਰੀਕ ਦੀ ਆ ਰਹੀ ਆ ਜੀ। ਕਈ 20 ਨੂੰ ਮਨਾ ਰਹੇ ਆ ਤੇ ਕਈ ਮਨਾ ਰਹੇ ਆ ਜੀ 21 ਤਰੀਕ ਨੂੰ। ਤੇ ਇਸ ਕਰਕੇ ਆਪਾਂ ਕੱਲ੍ਹ ਨੂੰ ਜਾਵਾਂਗੇ ਤੇ ਜਿਹੜਾ ਇਹ ਗਿਫਟ ਆ, ਇਹ ਆਪਾਂ ਦੇ ਕੇ ਆਵਾਂਗੇ ਜੀ। ਆਪਾਂ ਆਪਣੇ ਭੈਣ ਭਰਾ ਨੂੰ ਵੀ ਦੇ ਸਕਦੇ ਹਾਂ, ਸਾਰੇ ਰਿਸ਼ਤੇਦਾਰਾਂ ਵਿੱਚ ਕਿਸੇ ਨੂੰ ਵੀ ਦੇ ਸਕਦੇ ਹਾਂ। ਤੇ ਆਪਾਂ ਲਿਆਂਦਾ ਸੀ ਬੱਚਿਆਂ ਵਾਸਤੇ ਤੇ ਕੱਪ ਵਗੈਰਾ ਆਪਾਂ ਇੰਨਾ ਹੀ ਦੇਵਾਂਗੇ, ਕਿਉਂਕਿ ਸਾਰਿਆਂ ਭੈਣ ਭਰਾਵਾਂ ਨੂੰ ਦੀਵਾਲੀ ਤੇ ਗਿਫਟ ਦਿੱਤਾ ਜਾਂਦਾ ਤੇ ਤਿਉਹਾਰ ਜਿਹੜਾ ਆਪਾਂ ਸੋਹਣਾ ਸਾਰੇ ਪਰਿਵਾਰ ਮਿਲ ਕੇ ਮਨਾਉਂਦੇ ਹਾਂ ਜੀ। ਤੇ ਅਗਲਾ ਬਲੌਗ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਸਾਨੂੰ ਤੁਸੀਂ ਕਮੈਂਟ ਕਰਨਾ ਤੇ ਲਾਈਕ ਸ਼ੇਅਰ ਕਰਨਾ। ਸਤਿ ਸ਼੍ਰੀ ਅਕਾਲ ਜੀ।